ਆਪਣੇ ਪੰਜਾਬੀ ਵੀ ਨਾ ਜਿਹੜੀ ਚੀਜ਼ ਦੇ ਮਗਰ ਪੈ ਜਾਣ, ਉਹਦਾ ਰੱਬ ਹੀ ਰਾਖਾ ਆ। ਹੁਣ ਇੱਕ ਗਾਣੇ ਜਿਹੇ ਦੇ ਮਗਰ ਪਏ ਪਏ ਨੇ ਇਹਦੇ।
Sagar Di ਵਹੁਟੀ ਲੈਂਦੀ ਇੰਡੀਕਾ ਚਲਾ, Sagar Di ਵਹੁਟੀ ਲੈਂਦੀ ਇੰਡੀਕਾ ਚਲਾ।
Sagar Di ਵਹੁਟੀ ਨੂੰ ਨਾ ਇੰਨਾ ਵਿਆਹ 'ਚ ਸ਼ਗਨ ਨਹੀਂ ਪਿਆ ਹੋਣਾ ਜਿੰਨੀਆਂ 2 ਦਿਨਾਂ 'ਚ ਰੀਲਾਂ ਪਾਤੀਆਂ ਇਹਨਾਂ ਨੇ ਇਹਦੇ ਤੇ। ਉਹਦੀ ਵੀ ਸੁਣ ਲਓ ਮੂਹਰੋਂ ਪਤਿਓਰੇ ਦੀ ਕੀ ਕਹਿੰਦਾ।
ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਜਿਹੜੇ ਹਿਸਾਬ ਨਾਲ ਸਾਗਰ ਸਿਖਾਉਂਦਾ, ਮੈਨੂੰ ਲੱਗਦਾ ਇਹਦੇ ਕੋਲੇ ਆਪਦੇ ਕੋਲੇ ਵੀ ਲਰਨਿੰਗ ਲਾਇਸੈਂਸ ਹੀ ਹੋਊ। ਮੇਰੀ ਨਾ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਭੈਣ ਜੀ, ਵੈਸੇ ਤਾਂ ਜਿਹੜੇ ਹਿਸਾਬ ਨਾਲ ਤੈਨੂੰ ਸਾਗਰ ਵੀਰਾ ਗੱਡੀ ਸਿਖਾ ਰਿਹਾ, ਐਸ ਹਿਸਾਬ ਨਾਲ ਤੂੰ ਪੰਜ ਛੇ ਗੇਰੀ ਤਾਂ ਇੰਡੀਕਾ ਪਲਟਾਤੀ ਹੋਣੀ ਹੈ ਰੂੜੀਆਂ ਰੜੀਆਂ ਤੀ। ਜੇ ਨਹੀਂ ਤਾਂ ਮੈਥੋਂ ਹੱਥ ਬਣਾ ਲਾ। ਹੁਣ ਕਿਹੜੀ ਗੱਡੀ ਆ ਤੇਰੇ ਕੋਲੇ? ਥਾਰ ਆ, ਤੂੰ ਸਿੱਖ ਗਈ ਚਾਹੇ ਨਹੀਂ ਸਿੱਖ ਗਈ, ਗੱਡੀ ਨੂੰ ਬ੍ਰੇਕਾਂ ਲੱਗਦੀਆਂ ਨੇ, ਨਾ ਲੱਗਣ ਆ ਗਿਆ ਰੀਲਾਂ ਨੂੰ ਬ੍ਰੇਕਾਂ ਲਾ। ਓਏ ਹੋਰ ਯਾਰ, ਮੂਹਰੇ ਇਲੈਕਸ਼ਨਾਂ ਦਾ ਟਾਈਮ ਹੈ, ਜਿਹੜੇ ਹਿਸਾਬ ਨਾਲ ਤੈਂ Sagar Di ਵਹੁਟੀ ਮਸ਼ਹੂਰ ਕਰੀ ਪਈ, ਇਹਨੂੰ ਕਿਸੇ ਪਾਰਟੀ ਨੇ ਟਿਕਟ ਦੇ ਦੇਣੀ ਹੈ।